ਤੇ ਬੱਸ ਜਿਹੜੀ ਹੈ ਪਠਾਨਕੋਟ ਤੋਂ ਹਰੀਦੁਆਰ, ਹਰੀਦੁਆਰ ਦੀਨਾਨਗਰ ਤੋਂ ਚੱਲੇਗੀ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਕਿ ਇਹ ਬੱਸ ਜਿਹੜੀ ਹੈ ਇਹ ਦੀਨਾਨਗਰ ਤੋਂ ਹਰੀਦੁਆਰ ਲਈ ਰਵਾਨਾ ਹੋਏਗੀ। ਥੋੜ੍ਹੀ ਦੇਰ ਪਹਿਲਾਂ ਵੀ ਇਹ ਬੱਸ ਜਿਹੜੀ ਹੈ ਉਹ ਸ਼ੁਰੂ ਕੀਤੀ ਸੀ, ਲੇਕਿਨ ਕੈਬਨਿਟ ਮੰਤਰੀ ਅਰੁਨਾ ਚੌਧਰੀ ਦੀ ਮੰਗ ਅਨੁਸਾਰ ਇਹ ਜਿਹੜੀ ਬੱਸ ਦੀਨਾਨਗਰ ਤੋਂ ਹਰੀਦੁਆਰ ਨੂੰ ਜਾਂਦੀ ਸੀ, ਲੇਕਿਨ ਇਹ ਬੱਸ ਜਿਹੜੀ ਹੈ ਕਿਸੇ ਕਾਰਨ ਕਰਕੇ ਬੰਦ ਕਰ ਦਿੱਤੀ ਗਈ ਸੀ। ਲੇਕਿਨ ਅੱਜ ਸੰਗਤਾਂ 'ਚ ਬੜਾ ਉਤਸ਼ਾਹ, ਬੜੀ ਖੁਸ਼ੀ ਪਾਈ ਜਾ ਰਹੀ ਹੈ, ਕਿਉਂਕਿ ਇਹ ਬੱਸ ਜਿਹੜੀ ਦੁਬਾਰਾ ਫੇਰ ਤੋਂ ਸ਼ੁਰੂ ਕੀਤੀ ਗਈ ਹੈ, ਦੀਨਾਨਗਰ ਤੋਂ ਹਰੀਦੁਆਰ ਨੂੰ ਰਵਾਨਾ ਹੋਵੇ ਕਰੇਗੀ। ਜਦੋਂ ਇਹ ਬੱਸ ਬੰਦ ਹੋਈ ਤਾਂ ਵਿਧਾਨ ਸਭਾ ਵਿੱਚ ਇੱਕ ਕੁਐਸਚਨ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਇਹ ਫੇਰ ਤੋਂ ਦੁਬਾਰਾ ਜਿਹੜੀ ਬੱਸ ਹੈ ਹਰੀਦੁਆਰ ਨੂੰ ਜਿਹੜੀ ਹੈ ਇਹ ਦੀਨਾਨਗਰ ਤੋਂ ਸ਼ਾਮ ਨੂੰ 4 ਵਜੇ ਚੱਲਿਆ ਕਰੇਗੀ। ਸਾਡੇ ਨਗਰ ਕੌਂਸਲ ਦੇ ਪ੍ਰਧਾਨ ਔਰ ਰਿੰਕੀ ਬੱਬਰ ਜੀ ਜੋ ਕਿ ਐਮਸੀ ਨੇ, ਉਹ ਵੀ ਪਹੁੰਚੇ ਨੇ ਅੱਜ। ਉਹਨਾਂ ਵੱਲੋਂ ਇਸ ਬੱਸ ਦਾ ਜਿਹੜਾ welcome ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਕਿ ਇਹ ਬੱਸ ਜਿਹੜੀ ਹੈ ਅੱਜ ਦੀਨਾਨਗਰ ਤੋਂ ਹਰੀਦੁਆਰ ਲਈ ਰਵਾਨਾ ਹੋਵੇਗੀ, ਜਿਹਦੇ ਵਿੱਚ ਕਾਫੀ ਲੋਕ ਜਿਹੜੇ ਆ ਅੱਜ ਉਹਨਾਂ ਦੀ ਬੜੀ ਇੱਕ ਮੰਗ ਸੀ ਕਿ ਇਹ ਜਿਹੜੀ ਬੱਸ ਹੈ ਜਿਸ ਤਰ੍ਹਾਂ ਪਹਿਲਾਂ ਜਾਂਦੀ ਹੈ ਉਸ ਤਰ੍ਹਾਂ ਹੀ ਇਹ ਬੱਸ ਜਾਣੀ ਚਾਹੀਦੀ ਹੈ। ਅੱਜ ਇਹ ਬੱਸ ਜਿਹੜੀ ਦੀਨਾਨਗਰ ਤੋਂ ਹਰੀਦੁਆਰ ਨੂੰ ਰਵਾਨਾ ਹੋ ਰਹੀ ਹੈ, ਜਿਹਦੇ ਵਿੱਚ ਸਾਬਕਾ ਕੈਬਨਿਟ ਮੰਤਰੀ ਸ਼੍ਰੀਮਤੀ ਅਰੁਨਾ ਚੌਧਰੀ ਤੇ ਮੌਜੂਦਾ ਵਿਧਾਇਕ ਦੀਨਾਨਗਰ ਤੋਂ ਜਿਹੜੇ ਕਿ ਜਿਨ੍ਹਾਂ ਦੀ ਪੁਰਜ਼ੋਰ ਅਪੀਲ ਜੋ ਕਿ ਵਿਧਾਨ ਸਭਾ ਦੇ ਵਿੱਚ ਕੁਐਸਚਨ ਕੀਤਾ ਗਿਆ ਸੀ, ਅੱਜ ਉਹਨਾਂ ਦੀ ਮੰਗ ਨੂੰ ਬੂਰ ਪੈਂਦਾ ਨਜ਼ਰ ਆ ਰਿਹਾ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਕਿ ਬੱਸ ਜਿਹੜੀ ਪਨਬੱਸ ਦੀ ਬੱਸ ਹੈ ਜਿਹੜੀ ਅੱਜ ਇਹ ਦੀਨਾਨਗਰ ਦੇ ਵਿੱਚ ਪਹੁੰਚੀ ਹੈ, ਇਹ ਹਰੀਦੁਆਰ ਨੂੰ ਜਿਹੜੀ ਇੱਥੋਂ 4 ਵਜੇ ਸ਼ਾਮ ਨੂੰ ਰਵਾਨਾ ਹੋਵੇਗੀ। ਤੋ ਭਰ ਕੇ ਜੋ ਕਿ ਹਰੀਦੁਆਰ ਨੂੰ ਰਵਾਨਾ ਹੋਵੇਗੀ, ਜਿਹਦੇ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਨੀਟੂ ਚੌਹਾਨ ਵੱਲੋਂ ਅੱਜ ਇਹਦਾ ਜਿਹੜਾ ਸਵਾਗਤ ਕੀਤਾ ਜਾ ਰਿਹਾ ਔਰ ਬੱਸ ਨੂੰ ਜਿਹੜੀ ਹਰੀ ਝੰਡੀ ਦਿਖਾ ਕੇ ਜਿਹੜਾ ਤੋਰਿਆ ਜਾਵੇਗਾ। ਇਹ ਤੁਹਾਨੂੰ ਦੱਸ ਦਈਏ ਕਿ ਬੱਸ ਜਿਹੜੀ ਹੈ ਪਹਿਲਾਂ ਵੀ ਇੱਥੋਂ ਜਾਂਦੀ ਸੀ, ਲੇਕਿਨ ਕੁਝ ਕਾਰਨਾਂ ਕਰਕੇ ਬੰਦ ਹੋ ਗਈ। ਲੇਕਿਨ ਵਿਧਾਨ ਸਭਾ ਵਿੱਚ ਮੈਡਮ ਅਰੁਨਾ ਚੌਧਰੀ ਵੱਲੋਂ ਇੱਕ ਕੁਐਸਚਨ ਕੀਤਾ ਗਿਆ ਸੀ ਕਿ ਜਿਹੜੀ ਬੱਸ ਹੈ ਦੁਬਾਰਾ ਤੋਂ ਚਾਲੂ ਹੋਣੀ ਚਾਹੀਦੀ ਹੈ, ਲੇਕਿਨ ਉਹਨਾਂ ਦੀ ਜਿਹੜਾ ਉਹਨਾਂ ਕੁਐਸਚਨ ਕੀਤਾ ਸੀ ਉਹਦੇ ਤੇ ਬੂਰ ਪੈਂਦਾ ਨਜ਼ਰ ਆ ਰਿਹਾ। ਅੱਜ ਇਹ ਬੱਸ ਜਿਹੜੀ ਹੈ ਹਰੀਦੁਆਰ ਨੂੰ ਜਾਣ ਲਈ ਦੀਨਾਨਗਰ ਤੋਂ ਰਵਾਨਾ ਹੋਵੇਗੀ। ਤੋ ਅੱਜ ਦੇਖ ਸਕਦੇ ਹੋ ਤੁਸੀਂ ਕਿ ਬੱਸ ਪਹੁੰਚੀ ਹੈ, ਡਰਾਈਵਰ ਸਾਹਿਬ ਦਾ, ਕੰਡਕਟਰ ਸਾਹਿਬ ਦਾ, ਨਗਰ ਕੌਂਸਲ ਦੇ ਪ੍ਰਧਾਨ ਵੱਲੋਂ ਜਿਹੜਾ ਮਿੱਠਾ ਮੂੰਹ ਕਰਾਇਆ ਜਾ ਰਿਹਾ, ਗਲ 'ਚ ਹਾਰ ਪਾਏ ਜਾ ਰਹੇ ਨੇ। ਪੂਰੀ ਸਮੁੱਚੀ ਕਾਂਗਰਸ ਲੀਡਰਸ਼ਿਪ ਜਿਹੜੀ ਬੱਸ ਸਟੈਂਡ ਤੇ ਖੜ੍ਹੀ ਹੈ। ਅੱਜ ਜਿਹੜੀ ਬੱਸ ਹੈ ਇੱਥੇ ਪਹੁੰਚੀ ਹੈ, ਤੁਸੀਂ ਦੇਖਦੇ ਹੋ ਲਾਈਵ ਤਸਵੀਰਾਂ। ਜਿਹੜੀ ਜਾਂਦੀ ਸੀ ਹਰੀਦੁਆਰ ਨੂੰ ਦੀਨਾਨਗਰ ਤੋਂ, ਲੇਕਿਨ ਕੁਝ ਕਾਰਨਾਂ ਕਰਕੇ ਬੱਸ ਬੰਦ ਹੋ ਗਈ ਸੀ। ਅੱਜ ਫੇਰ ਕੈਬਨਿਟ ਸਾਡੇ ਮੈਡਮ ਜਿਹੜੇ ਮੰਤਰੀ ਸੀ, ਸਾਬਕਾ ਮੰਤਰੀ ਜਿਹੜੇ ਅਰੁਨਾ ਚੌਧਰੀ ਜੀ, ਵਿਧਾਇਕਾ ਅਰੁਨਾ ਚੌਧਰੀ ਮੈਡਮ, ਉਹਨਾਂ ਨੇ ਅੱਜ ਫੇਰ ਦੁਬਾਰਾ ਵਿਧਾਨ ਸਭਾ ਵਿੱਚ ਕੁਐਸਚਨ ਕੀਤਾ ਸੀ ਪਿਛਲੇ ਮਹੀਨੇ ਤੋਂ, ਲੇਕਿਨ ਇਹ ਜਿਹੜੀ ਦੁਬਾਰਾ ਬੱਸ ਫੇਰ ਸਟਾਰਟ ਹੋ ਰਹੀ ਹੈ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਸਭ ਤੋਂ ਪਹਿਲਾਂ ਤਾਂ ਅੱਜ ਬੜਾ ਭਾਗਾਂ ਵਾਲਾ ਦਿਨ ਹੈ ਕਿ ਜਿਹੜੀ ਸਾਡੇ ਮੈਡਮ ਅਰੁਨਾ ਚੌਧਰੀ ਜੀ, ਜਿਹੜੇ ਸਾਬਕਾ ਮੰਤਰੀ ਤੇ ਮੌਜੂਦਾ ਵਿਧਾਇਕ ਨੇ, ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਕੁਐਸਚਨ ਕੀਤਾ ਸੀ ਕਿ ਜਦੋਂ ਉਹ ਟਰਾਂਸਪੋਰਟ ਮੰਤਰੀ ਸਨ ਉਦੋਂ ਉਹਨਾਂ ਨੇ ਦੀਨਾਨਗਰ ਦੀ ਇੱਕ ਧਾਰਮਿਕ ਸ਼ਹਿਰ ਹੈ, ਇਹਦੇ ਡਿਮਾਂਡ ਨੂੰ ਮੁੱਖ ਰੱਖਦਿਆਂ ਇੱਥੋਂ ਦੇ ਲੋਕਾਂ ਦੀ ਇੱਕ ਡਿਮਾਂਡ ਸੀ ਵੀ ਅਸੀਂ ਹਰਿਦੁਆਰ ਜਾਂਦੇ ਹਾਂ, ਜਿਸ ਤਰ੍ਹਾਂ ਇੱਥੇ ਇੱਕ ਸੋਮਪਤੀ ਮੱਸਿਆ ਜਿਹੜੀ ਸਾਲ ਦੇ ਵਿੱਚ ਦੋ ਤਿੰਨ ਵਾਰ ਆਉਂਦੀ ਆ, ਵੈਸੇ ਵੀ ਲੋਕੀ ਛੁੱਟੀਆਂ ਦੀ, ਗਰਮੀਆਂ ਦੀਆਂ ਛੁੱਟੀਆਂ ਆਮ ਤੁਰੇ ਰਹਿੰਦੇ ਨੇ ਹਰਿਦੁਆਰ, ਉਹਨਾਂ ਨੂੰ ਜਾਣ ਵਾਸਤੇ ਕੋਈ ਸਿੱਧਾ ਸਾਧਨ ਨਹੀਂ ਸੀ, ਜਿਹੜਾ ਮੈਡਮ ਨੇ ਉਹਨਾਂ ਦੀ ਡਿਮਾਂਡ ਨੂੰ ਮੁੱਖ ਰੱਖਦਿਆਂ ਪੂਰਾ ਕੀਤਾ ਸੀ ਜਦੋਂ ਉਹ ਟਰਾਂਸਪੋਰਟ ਮੰਤਰੀ ਸਨ। ਜਦੋਂ ਸਰਕਾਰ ਚੇਂਜ ਹੋਈ ਤੇ ਬੱਸ ਬੰਦ ਹੋ ਗਈ ਸੀ। ਬਾਰ-ਬਾਰ ਯਤਨ ਕਰਨ ਦੇ ਬਾਵਜੂਦ ਵੀ ਇਹ ਬੱਸ ਨਹੀਂ ਚੱਲੀ, ਬਟ ਮੈਡਮ ਨੇ ਹੁਣ ਜਦੋਂ ਕੁਐਸਚਨ ਕੀਤਾ, ਫਿਰ ਉੱਥੋਂ ਦੇ ਮੰਤਰੀਆਂ ਨੇ ਕਿਹਾ ਵੀ ਅਸੀਂ ਬੱਸ ਚਲਾਵਾਂਗੇ। ਤੇ ਅੱਜ ਇਹ ਭਾਗਾਂ ਵਾਲਾ ਦਿਨ ਹੈ ਵੀ ਮੈਡਮ ਦਾ ਕੀਤਾ ਹੋਇਆ ਕੁਐਸਚਨ ਦੇ ਉੱਤੇ ਜਿਹੜਾ ਹੈਗਾ ਉਹ ਅਸਰ ਹੋਇਆ। ਕਹਾਂਗੇ ਵੀ ਉਹਨਾਂ ਦੀਆਂ ਜਿਹੜੀ ਰਿਕੁਐਸਟ ਸੀ, ਆਪਾਂ ਜਿਹੜੀ ਉਹਨਾਂ ਨੇ ਬੇਨਤੀ ਕੀਤੀ ਸੀ ਜਾਂ ਉਹਨਾਂ ਨੇ ਕੁਐਸਚਨ ਕੀਤਾ ਸੀ, ਉਹਦੇ ਅਕੋਰਡਿੰਗ ਇਹ ਬੱਸ ਜਿਹੜੀ ਅੱਜ ਤੋਂ ਫੇਰ ਇੱਥੇ ਸ਼ੁਰੂ ਹੋ ਗਈ ਹੈ। ਇਹ ਬੱਸ ਅੱਜ ਦੀਨਾਨਗਰ ਪਹੁੰਚੀ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਇਹ ਭਾਈ ਸਾਹਿਬ ਸਾਡੇ ਡਰਾਈਵਰ ਸਾਹਿਬ ਨੇ, ਠੀਕ ਹੈ ਨਾ। ਇਹ ਪਠਾਨਕੋਟ ਤੋਂ 3:30 ਵਜੇ ਚੱਲੇਗੀ ਤੇ ਇਹ ਸਵੇਰੇ ਜਿਹੜੀ ਹੈਗੀ ਆ 3:30 ਤੋਂ 4 ਵਜੇ ਦੇ ਵਿੱਚ ਵਿੱਚ ਜਿਹੜੀ ਹਰਿਦੁਆਰ ਪਹੁੰਚ ਜਾਏਗੀ। ਸੇਮ ਡੇ, ਉਸੇ ਦਿਨ ਹੀ ਇਹ ਸ਼ਾਮ ਨੂੰ 4:20 ਤੇ ਇਹ ਹਰਿਦੁਆਰ ਤੋਂ ਚੱਲੇਗੀ, ਜਿਹੜੀ ਦੀਨਾਨਗਰ ਸਵੇਰੇ 3 ਵਜੇ ਪਹੁੰਚੇਗੀ। ਜਿਸ ਕਰਕੇ ਕਹਿੰਦਾ ਵੀ ਲੋਕੀ
ਅੱਜ ਪਠਾਨਕੋਟ ਕਿੰਨੇ ਵਜੇ ਚੱਲੀ ਸੀ ਪ੍ਰਧਾਨ ਜੀ?
ਅੱਜ ਪਠਾਨਕੋਟੋਂ ਇਹ 3:32 ਤੇ ਚੱਲੀ ਹੈ ਜੀ।
ਇੱਥੇ 4 ਵਜੇ ਚੱਲੇ ਕਰੇਗੀ।
ਇੱਥੇ 4 ਵਜੇ ਪਹੁੰਚ ਜਾਏਗੀ ਤੇ ਪੰਜ ਜੋ ਵੀ ਇਹਨਾਂ ਦਾ ਸਟੇ ਹੋਏਗਾ 2-4 ਮਿੰਟ ਦਾ, ਉਹ ਹੋਏਗਾ। ਅਸੀਂ ਮੈਡਮ ਜੀ ਦੇ ਜਿਹੜੇ ਯਤਨ, ਜੋ ਮੈਡਮ ਜੀ ਹਲਕੇ ਵਾਸਤੇ ਯਤਨ ਕਰਦੇ ਨੇ, ਅੱਜ ਉਹਨਾਂ ਦਾ ਨਤੀਜਾ ਇੱਕ ਵਾਰੀ ਫਿਰ ਵੇਖਣ ਨੂੰ ਮਿਲਿਆ ਹੈ ਕਿ ਉਹ ਕਿਸ ਤਰ੍ਹਾਂ ਆਪਣੇ ਹਲਕੇ ਦਾ ਫਿਕਰ ਕਰਦੇ ਹਨ। ਅਸੀਂ ਮੈਡਮ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਦੀਨਾਨਗਰ ਦੇ ਲੋਕਾਂ ਨੂੰ, ਇੱਥੇ ਆਸੇ-ਪਾਸੇ ਦੇ ਜਿੰਨੇ ਵੀ ਪਿੰਡ ਲੱਗਦੇ ਨੇ ਹਲਕੇ ਦੇ, ਜਿਨ੍ਹਾਂ ਦੀ ਆਸਥਾ ਹੈਗੀ ਹਰਿਦੁਆਰ ਜਾਣ ਦੀ, ਉਹ ਪੂਰੀ ਕੀਤੀ ਹੈਗੀ ਆ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।